ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਜੀ ਰਾਜੀ ਖੁਸ਼ੀ ਹੋਵੋਗੇ। ਆਪਾਂ ਵੀ ਠੀਕ ਠਾਕ ਆ। ਦਿਨ ਸੰਡੇ ਦਾ ਏ। ਸੰਡੇ ਵਾਲੇ ਦਿਨ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਆਪਾਂ ਜਾਂਦੇ ਹਾਂ ਗੁਰਦੁਆਰਾ ਸਾਹਿਬ। ਰੈਡੀ ਸ਼ੈਡੀ ਆਪਾਂ ਹੋ ਗਏ, ਨਿਕਲਣ ਲੱਗੇ ਆ ਘਰ ਤੋਂ। ਨਾਲ ਜਾ ਰਹੇ ਨੇ ਮੰਮੀ ਡੈਡੀ। ਆਏ ਨਹੀਂ ਹੈਗੇ ਮੰਮੀ ਨੂੰ। ਜਰਮਾਨ ਆਵਾਜ਼ ਮਾਰ। ਹੋਰਨ ਮਾਰਤਾ ਜਨਾਬ ਜੀ ਨੇ, ਹੁਣ ਆਣਗੇ ਮੰਮੀ ਡੈਡੀ ਹੁਣੇ। ਪਿੱਛੇ ਹੀ ਬੈਠ ਜਾਂਦੇ ਹਾਂ ਆਪਾਂ। ਮੈਂ ਲਿਆਵਾਂ ਆਵਾਜ਼ ਮਾਰ ਲੈ, ਕਦੇ ਆ ਜਾਓ ਜਲਦੀ। ਇੱਕ ਉਹ ਬੈਠਾ ਸਾਡਾ। ਆ ਗਏ। ਜੋਬਨ ਅੱਗੇ ਬੈਠ ਜਾ ਤੂੰ।
ਮੰਮੀ ਇੱਧਰ ਆ।
ਕਿੱਧਰ? ਮੇਰੇ ਕੋਲ ਆ ਜਾ ਇੱਧਰ, ਉੱਧਰ ਦਾਦੀ ਬੈਠ ਜਾਏਗੀ।
ਉੱਧਰ ਉੱਧਰ ਨੂੰ ਹੋ ਜਾ।
ਬਚਾ ਕੇ। ਅਰਮਾਨ ਤੈਨੂੰ ਦੱਬੇਗੀ ਦਾਦੀ।
ਉੱਧਰ ਨੂੰ
ਇੱਧਰ ਹੋ ਜਾ, ਦਾਦੀ ਨੂੰ ਬੈਠਣ ਦੇ।
ਹੋ ਜਾ।
ਸਾਈਡ 'ਚ ਬੈਠੇਗਾ ਤੂੰ? ਛੱਡ, ਮੇਰੇ ਗੋਡੇ ਉੱਪਰ ਹੀ ਬੈਠ ਜਾ।
ਮੈਂ ਨਹੀਂ।
ਰੁਕ ਫਿਰ, ਮੈਨੂੰ ਸਾਈਡ 'ਚ ਹੋ ਜਾ, ਦਾਦੀ ਕੇ ਗੋਡੇ 'ਤੇ ਬੈਠ ਜਾ।
ਗਿਲ ਗਿਲ ਦਾ ਬਹੁਤ ਸਾਰਾ ਹੱਥ ਅੱਜ।
ਜਾਂ ਦੱਬ ਦੇ, ਦੁਖਾ ਉਸਕੇ ਗੋਡੇ।
ਮੈਂ ਨਹੀਂ, ਮੈਂ ਇੱਧਰ ਹੋ।
ਪੂਰਾ ਆਇਆ ਫਿਰ ਅੱਗਾ।
ਜਗ੍ਹਾ ਹੈ ਤਾਂ ਹੈ।
ਚਲ ਬੈਠ।
ਇਹਨੂੰ ਸਾਈਡਾਂ ਪਾ ਲੈ ਕੇ।
ਸਾਢੇ ਗਿਆਰਾਂ ਵਜੇ ਦਾ ਟਾਈਮ ਹੈ। ਆਪਾਂ ਹੁਣ ਘਰ ਤੋਂ ਨਿਕਲੇ ਹਾਂ ਕਿਉਂਕਿ ਸਵੇਰੇ ਸੀਗੀ ਬੱਚਿਆਂ ਦੀ ਟਿਊਸ਼ਨ। ਟਿਊਸ਼ਨ ਲਗਵਾਈ ਪਹਿਲਾਂ, ਨੌ ਤੋਂ ਗਿਆਰਾਂ ਵਜੇ ਤੱਕ ਬੱਚੇ ਟਿਊਸ਼ਨ ਗਏ। ਫਿਰ ਘਰ ਆ ਕੇ ਫਿਰ ਆਪਾਂ ਨਿਕਲੇ ਹਾਂ ਗੁਰਦੁਆਰਾ ਸਾਹਿਬ ਲਈ। ਮੰਮੀ ਡੈਡੀ ਅਤੇ ਨਾਲ ਮੇਰੇ ਦਿਓਰ ਦਾ ਮੁੰਡਾ, ਮੇਰੇ ਬੱਚੇ ਨੇ, ਆਪਾਂ ਸਾਰੇ ਜਣੇ ਚੱਲੇ ਹਾਂ ਜੀ। ਕਿਉਂਕਿ ਆਪਾਂ ਤਾਂ ਪਹਿਲੇ ਵੀ ਜਾਂਦੇ ਹਾਂ। ਫਿਰ ਮੰਮੀ ਹੁਣਾਂ ਨੂੰ ਇਹਨਾਂ ਨੇ ਦੱਸਿਆ ਸੀਗਾ ਵੀ ਗੁਰਦੁਆਰਾ ਸਾਹਿਬ ਜਾਂਦੇ ਹਾਂ, ਤਾਂ ਮੰਮੀ ਹੁਣੀ ਕਹਿੰਦੇ ਵੀ ਚਲੋ ਸਾਨੂੰ ਵੀ ਨਾਲ ਲੈ ਜਿਆ ਕਰੋ, ਵੀ ਆਪਾਂ ਚੱਲਿਆ ਕਰਾਂਗੇ ਇਕੱਠੇ ਹੀ। ਅੱਜ ਗਰਮੀ ਬਹੁਤ ਹੈ। ਜਿੰਨੀ ਅੱਜ ਗਰਮੀ ਹੈ ਉਨਾ ਹੀ ਆਸਮਾਨ ਹੈ ਜਿਹੜਾ ਉਹ ਸੋਹਣਾ ਲੱਗ ਰਿਹਾ। ਦੇਖੋ, ਵਾਈਟ ਔਰ ਲਾਈਟ ਜਾਂ ਬਲੂ ਦਾ ਕੰਬੀਨੇਸ਼ਨ ਕਿੰਨਾ ਸੋਹਣਾ ਲੱਗ ਰਿਹਾ। ਮੇਰਾ ਪਤਾ ਕੀ ਕੰਮ ਹੈ, ਜਦੋਂ ਵੀ ਇੱਦਾਂ ਦੇ ਬੱਦਲ ਹੁੰਦੇ ਨੇ ਤਾਂ ਬੈਠ ਕੇ ਕਾਫੀ ਕਾਫੀ ਟਾਈਮ ਤੱਕ ਮੈਂ ਨਾ ਬੱਦਲਾਂ ਨੂੰ ਦੇਖਦੀ ਰਹਿੰਦੀ ਹਾਂ। ਮੈਨੂੰ ਇੰਨਾ ਸੋਹਣਾ ਲੱਗਦਾ ਨਾ ਇਹ ਵਿਊ, ਮੈਂ ਦੱਸ ਨਹੀਂ ਸਕਦੀ ਹੈਗੀ। ਗੱਡੀ ਵਿੱਚ ਵੀ ਜਦੋਂ ਜਾ ਰਹੇ ਸੀਗੇ ਨਾ, ਮੇਰਾ ਧਿਆਨ ਤਾਂ ਬਸ ਆਸਮਾਨ ਦੇ ਵਿੱਚ ਪਿਆ ਸੀਗਾ। ਮੈਂ ਏਕਮ ਨੂੰ ਹੱਸਦੀ ਸੀਗੀ, ਮੈਂ ਕਿਹਾ ਏਕਮ ਦੇਖ ਕਿੰਨੇ ਸੋਹਣੇ ਬੱਦਲ ਲੱਗ ਰਹੇ ਨੇ, ਅਤੇ ਦਿਲ ਬੜਾ ਲੱਗ ਰਿਹਾ ਦੇਖਦੇ ਹੋਏ ਆਸਮਾਨ ਦੇ ਵਿੱਚ। ਆਪਣੇ ਘਰ ਤੋਂ ਪੰਜੋਖਰਾ ਸਾਹਿਬ ਗੁਰਦੁਆਰਾ ਹੈ ਜਿਹੜਾ ਵੀਹ ਪੱਚੀ ਮਿੰਟ ਦਾ ਰਸਤਾ, ਪਰ ਅੱਜ ਆਪਾਂ ਇਹੋ ਜਿਹੇ ਜਾਮ ਦੇ ਵਿੱਚ ਫਸੇ ਹਾਂ ਨਾ, ਦੋ ਸਵਾ ਦੋ ਘੰਟੇ ਦੇ ਵਿੱਚ ਆਪਾਂ ਪੰਜੋਖਰਾ ਸਾਹਿਬ ਪਹੁੰਚੇ ਹਾਂ। ਅੱਜ ਸੀਗਾ ਨਗਰ ਕੀਰਤਨ ਜੋ ਕਿ ਗੁਰਦੁਆਰਾ ਸਾਹਿਬ ਤੋਂ ਹੀ ਨਿਕਲਿਆ ਆ। ਉਹਦੇ ਕਰਕੇ ਨਾ ਜੋ ਰਸਤੇ ਦੇ ਵਿੱਚ ਜਾਮ ਸੀਗਾ, ਜਾਮ ਦੇ ਵਿੱਚ ਆਪਾਂ ਫਸੇ ਰਹੇ ਅਤੇ ਕਾਫੀ ਟਾਈਮ, ਅੱਧਾ ਅੱਧਾ ਘੰਟਾ ਰੁਕ ਰੁਕ ਕੇ ਗੱਡੀਆਂ ਫਿਰ ਚੱਲਦੀਆਂ ਸੀਗੀਆਂ। ਸਵਾ ਦੋ ਘੰਟੇ ਦੇ ਵਿੱਚ ਆਪਾਂ ਪਹੁੰਚੇ ਹਾਂ ਗੁਰਦੁਆਰਾ ਸਾਹਿਬ। ਸਾਰੀਆਂ ਗੱਡੀਆਂ ਦੇਖੋ ਅੱਗੇ ਇਹ ਜਾਮ ਦੇ ਵਿੱਚ ਹੀ ਫਸੀਆਂ ਹੋਈਆਂ ਨੇ। ਗੁਰਦੁਆਰਾ ਸਾਹਿਬ ਵਿੱਚ ਹੈਗਾ ਗੁਰਮਤਿ ਸਮਾਗਮ, ਜਿਸ ਕਰਕੇ ਇੰਨਾ ਜਾਮ ਹੈ। ਅੱਜ ਨਗਰ ਕੀਰਤਨ ਨਿਕਲਿਆ ਇਹ ਅਤੇ ਦੀਵਾਨ ਲੱਗ ਰਹੇ ਨੇ ਗੁਰਦੁਆਰਾ ਸਾਹਿਬ ਵਿਖੇ। ਇਹ ਰਸ਼ ਨੂੰ ਦੇਖ ਕੇ ਨਾ ਇੰਨੀ ਖੁਸ਼ੀ ਹੋਈ ਹੈ ਵੀ ਚਲੋ ਜਾਮ ਦੇ ਵਿੱਚ ਤਾਂ ਆਪਾਂ ਫਸੇ ਹੋਏ ਹਾਂ, ਪਰ ਜੋ ਸੰਗਤਾਂ ਦਾ ਦੇਖੋ ਹੈ ਨਾ ਵੀ ਗੁਰੂ ਘਰ ਨਾਲ ਜੁੜ ਰਹੀਆਂ ਨੇ, ਉਹ ਚੀਜ਼ ਦੇਖ ਕੇ ਬੜੀ ਮਨ ਨੂੰ ਖੁਸ਼ੀ ਹੋਈ ਹੈ ਵੀ ਚਲੋ ਆਪਣੇ ਗੁਰੂ ਘਰ ਨਾਲ ਜਿਹੜੀ ਅੱਜ ਦੀ ਜਨਰੇਸ਼ਨ ਆ ਉਹ ਜੁੜ ਰਹੀ ਹੈ। ਕਾਫੀ ਟਾਈਮ ਲੱਗਿਆ ਸਾਨੂੰ, ਉਸ ਜਾਮ ਦੇ ਵਿੱਚ ਬੈਠੇ ਰਹੇ, ਗਰਮੀ ਦੇ ਵਿੱਚ ਬੁਰਾ ਹਾਲ ਹੋ ਗਿਆ ਸਾਡਾ, ਕਿਉਂਕਿ ਸਵਾ ਦੋ ਘੰਟੇ ਦਾ ਰਸਤਾ ਜਿਹੜਾ ਮਾਇਨੇ ਰੱਖਦਾ। ਅਤੇ ਇਹ ਗੱਡੀਆਂ ਦੇਖੋ ਸਾਰੀਆਂ ਨਗਰ ਕੀਰਤਨ ਦੀਆਂ ਨੇ, ਜੋ ਕਿ ਗੁਰੂ ਘਰ ਤੋਂ ਹੀ ਨਿਕਲੀਆਂ ਨੇ। ਰਸਤੇ ਦੇ ਵਿੱਚ ਇੱਦਾਂ ਹੀ ਰੁਕ ਰੁਕ ਕੇ ਰੁਕ ਰੁਕ ਕੇ ਗੱਡੀ ਥੋੜ੍ਹੀ ਥੋੜ੍ਹੀ ਬਸ ਚੱਲਦੀ ਰਹੀ ਅਤੇ ਬੈਠੇ ਰਹੇ ਅਸੀਂ ਇਸੇ ਤਰ੍ਹਾਂ। ਆਪਾਂ ਨੂੰ ਇੰਨਾ ਆਈਡੀਆ ਨਹੀਂ ਸੀਗਾ ਵੀ ਅੱਜ ਇੰਨਾ ਰਸ਼ ਹੋਊਗਾ। ਉਂਝ ਸਾਨੂੰ ਪਤਾ ਸੀਗਾ ਕਿ ਗੁਰਮਤਿ ਸਮਾਗਮ ਹੈ, ਵੀ ਦੀਵਾਨ ਲੱਗ ਰਹੇ ਨੇ, ਇੰਨਾ ਨਹੀਂ ਪਤਾ ਸੀਗਾ ਵੀ ਇੰਨਾ ਰਸ਼ ਹੋਊਗਾ। ਦੇਖੋ ਇਹ ਗੱਡੀਆਂ ਸਾਰੀਆਂ ਜਾਮ ਦੇ ਵਿੱਚ ਖੜ੍ਹੀਆਂ ਨੇ ਅਤੇ ਇਹ ਆਪਾਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਕੋਲ ਪਹੁੰਚ ਗਏ ਸੀਗੇ, ਪਰ ਕੋਲ ਪਹੁੰਚ ਕੇ ਵੀ ਨਾ ਦੇਖੋ ਇੰਨਾ ਰਸ਼ ਮਿਲਿਆ ਸਾਨੂੰ। ਪਾਰਕਿੰਗ ਹੈ ਜਿਹੜੀ, ਕਿਤੇ ਵੀ ਗੱਡੀ ਖੜ੍ਹਾਉਣ ਨੂੰ ਥਾਂ ਨਹੀਂ ਸੀਗੀ, ਨਹੀਂ ਤਾਂ ਇੱਕ ਪਾਰਕਿੰਗ ਹੁੰਦੀ ਹੈ ਦੇਖੋ, ਉੱਥੇ ਹੀ ਗੱਡੀਆਂ ਆਈ ਜਾਂਦੀਆਂ ਅਤੇ ਕੁਝ ਜਾਈ ਜਾਂਦੇ ਨੇ, ਇਸ ਤਰ੍ਹਾਂ ਹੁੰਦਾ। ਅਤੇ ਗੁਰੂ ਘਰ ਦੇ ਵਿੱਚ ਦੇਖੋ ਹੁਣ ਚਾਰ ਪੰਜ ਜਗ੍ਹਾ ਇਹੋ ਜਿਹੀਆਂ ਸੀਗੀਆਂ ਜਿੱਥੇ ਗੱਡੀਆਂ ਦੀ ਪਾਰਕਿੰਗ ਫੁੱਲ ਸੀਗੀ। ਬਹੁਤ ਦੂਰੋਂ ਦੂਰੋਂ ਬੱਸਾਂ ਆਈਆਂ ਹੋਈਆਂ, ਫ੍ਰੀ ਸੇਵਾ ਲਈ ਬੱਸਾਂ ਲਗਾਈਆਂ ਹੋਈਆਂ। ਇਹ ਕੁਛ ਦੇਖ ਕੇ ਨਾ ਮਨ ਨੂੰ ਬੜੀ ਖੁਸ਼ੀ ਮਿਲੀ ਹੈ। ਗੁਰੂ ਘਰ ਨਾਲ ਜੁੜਨਾ ਬਹੁਤ ਚੰਗੀ ਗੱਲ ਹੈ ਜੀ, ਅਤੇ ਆਪਾਂ ਬੱਚਿਆਂ ਨੂੰ ਤਾਂ ਹੀ ਲੈ ਕੇ ਆਉਂਦੇ ਹਾਂ ਹੁਣ ਕਿ ਚਲੋ ਬੱਚਿਆਂ ਨੂੰ ਵੀ ਹੈ ਨਾ ਥੋੜ੍ਹਾ ਗਿਆਨ ਹੋਵੇ ਅਤੇ ਬੱਚੇ ਵੀ ਆਪਣੇ ਗੁਰੂ ਘਰ ਨਾਲ ਜੁੜਨ। ਇਸ ਲਈ ਮੈਂ ਜਨਾਬ ਜੀ ਨੂੰ ਕਿਹਾ, ਸੋਰੀ ਸਰਦਾਰ ਜੀ ਨੂੰ ਕਿਹਾ ਕਿ ਵੀ ਆਪਾਂ ਟਾਈਮ ਕੱਢਿਆ ਕਰਾਂਗੇ, ਇੱਕ ਦਿਨ ਆਪਾਂ ਗੁਰੂ ਘਰ ਲਈ ਜ਼ਰੂਰ ਰੱਖਾਂਗੇ, ਆਪਾਂ ਨੂੰ ਜਾਣਾ ਚਾਹੀਦਾ ਇਹ ਦੇਖੋ ਹੈ ਨਾ, ਕਿਉਂਕਿ ਜੋ ਕੁਝ ਵੀ ਹੈ ਜੀ ਸਭ ਗੁਰੂ ਮਹਾਰਾਜ ਦੀ ਇਹਨਾਂ ਦੀ ਕਿਰਪਾ, ਇਹਨਾਂ ਦੀ ਕਿਰਪਾ ਨਾਲ ਹੀ ਜੋ ਕੁਝ ਵੀ ਹੈਗਾ ਆਪਣੇ ਕੋਲ। ਅਤੇ ਆਪਾਂ ਮੈਂ ਕਿਹਾ ਵੀ ਇੰਨਾ ਕੁ ਵੀ ਨਹੀਂ ਕਰ ਸਕਦੇ ਹੈਗੇ ਵੀ ਇੱਕ ਦਿਨ ਇਹਨਾਂ ਲਈ ਕੱਢੀਏ।
ਦੋ ਸਵਾ ਦੋ ਘੰਟੇ ਲੱਗੇ ਨੇ ਆਪਾਂ ਨੂੰ ਦੇਖੋ ਪੰਜੋਖਰਾ ਸਾਹਿਬ ਪਹੁੰਚਣ ਲਈ। ਅੱਧੇ ਘੰਟੇ ਦਾ ਰਸਤਾ ਸਾਡਾ। ਗੁਰਮਤਿ ਸਮਾ- ਸਮਾਗਮ ਕਰਕੇ ਨਾ ਸੰਗਤ ਇੰਨੀ ਆਈ ਹੋਈ ਹੈ। ਦਿਖਾਉਂਦੀ ਹਾਂ ਚਲੋ ਤੁਹਾਨੂੰ ਵੀ ਰੌਣਕਾਂ ਮੈਂ।
ਇਹ ਜਿੰਨੀ ਵੀ ਦੇਖੋ ਗੱਡੀਆਂ ਨੇ ਨਾ, ਇਹ ਸਾਰੀ ਫ੍ਰੀ ਸੇਵਾ ਵਾਲੀਆਂ ਗੱਡੀਆਂ ਨੇ। ਦੂਰੋਂ ਦੂਰੋਂ ਸੰਗਤਾਂ ਕੋਈ ਲੰਗਰ ਲੈ ਕੇ ਆਈ ਹੋਈ ਹੈ, ਕੋਈ ਬੱਸਾਂ ਲੈ ਕੇ ਆਈਆਂ ਹੋਈਆਂ ਨੇ ਸੰਗਤਾਂ ਫ੍ਰੀ, ਵੀ ਚਲੋ ਸੇਵਾ ਸਹੀ ਹੈ ਨਾ। ਬਹੁਤ ਦਿਲ ਨੂੰ ਸਕੂਨ ਮਿਲ ਰਿਹਾ ਸੀਗਾ। ਇੱਧਰ ਮੈਡੀਕਲ ਕੈਂਪ ਲੱਗਿਆ ਹੋਇਆ ਦੇਖੋ, ਮਤਲਬ ਅੱਜ ਦੇ ਦਿਨ ਗੁਰਦੁਆਰਾ ਸਾਹਿਬ ਵਿੱਚ ਹਰ ਇੱਕ ਫੈਸਿਲਿਟੀ ਸੀਗੀ ਜੋ ਕਿ ਫ੍ਰੀ ਸੀਗੀ। ਇਹ ਚੀਜ਼ ਦੇਖ ਕੇ ਨਾ, ਸੰਗਤਾਂ ਦਾ ਪਿਆਰ ਦੇਖ ਕੇ ਬੜਾ ਦਿਲ ਖੁਸ਼ ਹੋ ਰਿਹਾ ਸੀਗਾ। ਇੱਧਰ ਦੇਖੋ ਲੰਗਰ ਸੇਵਾ ਆਈ ਹੋਈ ਆ ਅੰਬਾਲਾ ਕੈਂਟ ਤੋਂ। ਅਤੇ ਇਹ ਇੰਨੇ ਲੰਗਰ ਸੀਗੇ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਕਿਸੇ ਨੇ ਤਾਂ ਦੇਖੋ ਹੈ ਨਾ ਵੀ ਲੱਸੀ ਦੇ, ਕਿਤੇ ਤਾਂ ਮਿੱਠੀ ਲੱਸੀ ਦਾ ਲੰਗਰ, ਕਿਧਰੇ ਸੀਗਾ ਖੱਟੀ ਲੱਸੀ ਦਾ, ਆਈਸਕ੍ਰੀਮ, ਕੁਲਫੀਆਂ ਦੇ ਲੰਗਰ, ਜਲੇਬੀਆਂ ਦਾ ਲੰਗਰ, ਖੀਰ, ਛੋਲੇ ਪੂਰੀਆਂ, ਇਹ ਲੰਗਰ ਤਾਂ ਬਾਹਰ ਸੀਗੇ ਲਗਾਏ ਹੋਏ ਅਲੱਗ, ਅਤੇ ਜੋ ਗੁਰੂ ਘਰ ਦਾ ਲੰਗਰ ਚੱਲ ਰਿਹਾ ਸੀਗਾ ਉਹ ਸੀਗਾ ਅਲੱਗ। ਅੱਜ ਲੰਗਰ ਹੀ ਲੰਗਰ ਇੰਨੇ ਸੀਗੇ ਕਿ ਦੱਸ ਨਹੀਂ ਸਕਦੀ। ਕੋਈ ਇਹੋ ਜਿਹੀ ਵਰਾਇਟੀ ਨਹੀਂ ਸੀਗੀ ਜਿਹਦਾ ਅੱਜ ਲੰਗਰ ਨਾ ਲੱਗਿਆ ਹੋਵੇ ਗੁਰੂ ਘਰ 'ਚ।
रखा तो जा पिछली बार मैं गया था।
ਦੋਨੋਂ ਜਣੇ ਜਾਓ, ਤਿੰਨ ਜਣੇ ਉਰੇ ਖੜ ਜਾਏਂਗੇ।
डैडी हर अरमान चल जाएगा।
ਗੁਰੂ ਘਰ ਦੀਆਂ ਰੌਣਕਾਂ ਨੂੰ ਦੇਖ ਕੇ ਨਾ ਦਿਲ ਬਹੁਤ ਖੁਸ਼ ਹੋ ਰਿਹਾ। ਅੱਜ ਇਹ ਚੀਜ਼ ਮਹਿਸੂਸ ਨਹੀਂ ਹੋ ਰਹੀ ਵੀ ਆਪਾਂ ਦੋ ਘੰਟੇ ਜਾਮ ਦੇ ਵਿੱਚ ਫਸੇ ਹੋਏ ਸੀਗੇ ਅਤੇ ਇੰਨੀ ਗਰਮੀ ਦੇ ਵਿੱਚ ਬੈਠੇ ਸੀਗੇ। ਦਿਲ ਨੂੰ ਨਾ ਇੱਕ ਬਹੁਤ ਸਕੂਨ ਮਿਲ ਰਿਹਾ ਅੰਦਰ ਤੋਂ ਸੰਗਤਾਂ ਦੇ ਦਰਸ਼ਨ ਕਰਕੇ।
ਰੁਕ ਜਾਓ।
ਬੱਚੀ ਦਾ, ਉਹਨਾਂ ਦੇ ਮਾਤਾ ਪਿਤਾ ਜਿੱਥੇ ਵੀ ਹਨ, ਆ ਕੇ ਦਰਬਾਰ ਦੇ ਵਿੱਚ ਆਪਣੀ ਬੱਚੀ ਨੂੰ ਲੈ ਜਾਣ। ਬੱਚੀ ਹਰਮਨ, ਉਹਨਾਂ ਦੇ ਮਾਤਾ ਪਿਤਾ ਨੂੰ ਬੇਨਤੀ ਹੈ ਕਿ ਉਹਨਾਂ ਤੋਂ ਵਿਛੜੀ ਹੈ ਤੇ ਆ ਕੇ ਦਰਬਾਰ ਦੇ ਵਿੱਚ ਆਪਣੀ ਬੱਚੀ ਨੂੰ ਲੈ ਜਾਣ।
ਮੱਥਾ ਟੇਕਣ ਤੋਂ ਬਾਅਦ ਆਪਾਂ ਆ ਗਏ ਹਾਂ ਸਰੋਵਰ ਵੱਲ। ਬੱਚੇ ਇਸ਼ਨਾਨ ਕਰ ਰਹੇ ਨੇ। ਏਕਮ ਨੇ ਤਾਂ ਅੱਜ ਲਗਾਉਣੀਆਂ ਨੇ ਇਕਤਾਲੀ ਡੁਬਕੀਆਂ। ਏਕਮ ਨੇ ਜੋ ਪਹਿਲੇ ਦਿਨ ਆਪਾਂ ਜਿਸ ਦਿਨ ਆਏ ਸੀਗੇ ਉਸ ਦਿਨ ਕਿਹਾ ਸੀਗਾ, ਕਹਿੰਦੇ ਮੰਮਾ ਮੈਂ ਸਰੋਵਰ ਦੇ ਵਿੱਚ ਇਕਤਾਲੀ ਡੁਬਕੀਆਂ ਲਗਾਉਣੀਆਂ। ਅਤੇ ਬੱਚੇ ਦੇਖੋ ਇੱਧਰ ਇਕਤਾਲੀ ਡੁਬਕੀਆਂ ਲਗਾਉਣਗੇ ਹੁਣ। ਏਕਮ ਨੂੰ ਤਾਂ ਅੱਜ ਇੰਨਾ ਚਾਅ ਚੜ੍ਹ ਗਿਆ ਸਰੋਵਰ ਦੇ ਵਿੱਚ ਪਾਣੀ ਦੇਖ ਕੇ।
यार ਨੂੰ ਬਚਾ ਲਈ ਰਿਵਾਜ।
ਏਕਮ, ਏਕਮ ਜੀ, ਚੈਨ ਪਕੜੋ, ਚੈਨ ਪਕੜ ਕੇ ਬੇਟੇ। ਚੈਨ ਪਕੜ ਕੇ, ਚੈਨ ਪਕੜ ਕੇ।
ਇਸ਼ਨਾਨ ਕਰਨ ਤੋਂ ਬਾਅਦ ਇੱਧਰ ਕੱਪੜੇ ਪਾ ਰਿਹਾ ਏਕਮ ਅਤੇ ਹੁਣ ਆਪਾਂ ਚੱਲਾਂਗੇ ਲੰਗਰ 'ਚ, ਲੰਗਰ ਛਕਾਂਗੇ ਅਤੇ ਕਿਹੜੇ ਕਿਹੜੇ ਲੰਗਰ ਨੇ ਤੁਹਾਨੂੰ ਉਹ ਵੀ ਦਿਖਾਉਂਦੀ ਹਾਂ। ਚਲੋ ਮੈਂ ਆਪਾਂ ਲੰਗਰ ਛਕਿਆ ਜੋ ਗੁਰੂ ਘਰ ਦੇ ਵਿੱਚ ਲੰਗਰ ਚੱਲ ਰਿਹਾ ਉਹ ਵਾਲਾ। ਅਤੇ ਇੱਧਰ ਸੰਗਤਾਂ ਦੇਖੋ ਕਿੰਨੀਆਂ ਹੈ ਨਾ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰ ਰਹੀਆਂ। ਬਰਤਨ ਦੀ ਸੇਵਾ ਨਾ ਸੰਗਤਾਂ ਬਹੁਤ ਵੱਧ ਚੜ੍ਹ ਕੇ ਕਰਦੀਆਂ ਨੇ। ਅਤੇ ਹੁਣ ਜਿਹੜੇ ਬਾਹਰ ਲੰਗਰ ਲੱਗੇ ਹੋਏ ਨੇ, ਜੋ ਸੰਗਤਾਂ ਲੰਗਰ ਲੈ ਕੇ ਆਈਆਂ ਹੋਈਆਂ ਨੇ, ਤੁਹਾਨੂੰ ਉਹ ਦਿਖਾਉਂਦੀ ਹਾਂ। ਇਹ ਲੰਗਰ ਸੀਗਾ ਇੱਥੇ ਆਈਸਕ੍ਰੀਮ ਦਾ। ਆਪਾਂ ਲੰਗਰ ਛਕਣ ਤੋਂ ਬਾਅਦ ਆਈਸਕ੍ਰੀਮ ਵਾਲੀ ਲਾਈਨ ਦੇ ਵਿੱਚ ਲੱਗ ਗਏ ਹਾਂ। ਇੰਨੀਆਂ ਵੱਡੀਆਂ ਵੱਡੀਆਂ ਲਾਈਨਾਂ ਸੀਗੀਆਂ, ਜਿੰਨੇ ਵੀ ਇਹ ਬਾਹਰ ਲੰਗਰ ਲੱਗੇ ਹੋਏ ਨੇ ਨਾ, ਇੰਨੀ ਦੂਰ ਦੂਰ ਤੱਕ ਲਾਈਨਾਂ ਸੀਗੀਆਂ। ਪਰ ਸੰਗਤਾਂ ਨੇ ਜੋ ਸੇਵਾ ਕੀਤੀ ਹੈ ਨਾ ਲੰਗਰ ਦੀ, ਬਹੁਤ ਵੱਧ ਚੜ੍ਹ ਕੇ ਕੀਤੀ ਹੈ। ਅਤੇ ਹਰ ਇੱਕ ਵਰਾਇਟੀ ਸੀਗੀ ਆਈਟਮ, ਹਰ ਇੱਕ ਦਾ ਲੰਗਰ ਸੀਗਾ ਅੱਜ ਗੁਰੂ ਘਰ ਦੇ ਵਿੱਚ। ਲੋ ਜੀ, ਇੱਥੇ ਆਪਾਂ ਨੂੰ ਆਈਸਕ੍ਰੀਮ ਆਈਸਕ੍ਰੀਮ ਮਿਲ ਗਈ ਹੈ ਅਤੇ ਆਪਾਂ ਵੀ ਆਈਸਕ੍ਰੀਮ ਹੁਣ ਛਕਦੇ ਹਾਂ ਬਹਿ ਕੇ।
ਜੀ ਮੇਰਾ ਅੱਜ ਦਾ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ ਮੈਨੂੰ ਜ਼ਰੂਰ ਦੱਸਣਾ। ਇੱਕ ਛੋਟਾ ਜਿਹਾ ਵਲੌਗ ਹੀ ਸ਼ੂਟ ਕੀਤਾ ਸੀਗਾ ਆਪਾਂ ਉੱਥੇ, ਕਿਉਂਕਿ ਇੰਨੀ ਧੁੱਪ, ਗਰਮੀ ਅਤੇ ਫਿਰ ਦੂਜਾ ਇੰਨੀ ਸੰਗਤ ਸੀਗੀ, ਇੰਨੀ ਸੰਗਤ ਦੇ ਵਿੱਚ ਸ਼ੂਟ ਕਰਨਾ ਮੈਨੂੰ ਠੀਕ ਨਹੀਂ ਲੱਗਿਆ ਹੈਗਾ। ਬਸ ਆਪਾਂ ਫੁੱਲ ਇੰਜੋਏ ਕੀਤਾ, ਗੁਰੂ ਘਰ ਦੀਆਂ ਰੌਣਕਾਂ ਨੂੰ ਮਾਣਿਆ ਅਤੇ ਬਸ ਸਕੂਨ ਮਿਲਿਆ ਬਹੁਤ ਗੁਰੂ ਘਰ ਜਾ ਕੇ। ਆਪਾਂ ਕਰ ਦਿੰਦੇ ਹਾਂ ਜੀ ਇਸ ਵਲੌਗ the and. ਅਤੇ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ ਰੌਣਕਾਂ ਗੁਰੂ ਘਰ ਦੀਆਂ, ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਵਾਏ, ਮੈਨੂੰ ਜ਼ਰੂਰ ਦੱਸਣਾ ਜੀ। ਅਤੇ ਇਸੇ ਦੇ ਨਾਲ ਕਰਦੇ ਹਾਂ ਆਪਾਂ ਅੱਜ ਦੇ ਵਲੋਗ the and. ਮਿਲਾਂਗੇ ਕੱਲ੍ਹ ਤੁਹਾਨੂੰ ਇੱਕ ਨਿਊ ਵਲੋਗ ਵਿੱਚ, ਤਦ ਤੱਕ ਲਈ ਜੀ ਬਾਏ ਬਾਏ।